ਸਵਾਗਤ ਹੈ ਜੀ। ਅੱਜ ਦੇ ਲਾਈਵ ਦੇ ਵਿੱਚ ਆਪਾਂ ਜੋ ਆਪਣਾ ਹੈਂਡ ਵਰਕ ਆਪਾਂ ਕਹਿ ਦਿੰਦੇ ਜਾਂ ਕਢਾਈ ਵਾਲਾ ਨੈਕ ਹੁੰਦਾ, ਤੇ ਉਸਦੇ ਆਪਾਂ ਸੌਖੇ ਤਰੀਕੇ ਦੇ ਨਾਲ ਤੇ ਉਸਦਾ ਜੋ ਗਲਾ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ। ਜੇ ਤੁਸੀਂ ਸਾਡਾ ਲਾਈਵ ਪਹਿਲੀ ਵਾਰ ਦੇਖਦੇ ਹੋ, ਪਲੀਜ਼ ਲਾਈਵ ਨੂੰ ਤੁਸੀਂ ਫੋਲੋ ਜ਼ਰੂਰ ਕਰਿਓ। ਜਾਂ ਤੁਸੀਂ ਸਾਡੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਨੇ, ਸ਼ੋਰਟ ਵੀਡੀਓ ਚਾਹੇ ਸਾਡੇ ਦੂਜੀਆਂ ਬਿਗ ਵੀਡੀਓ ਨੇ, ਜੇ ਤੁਹਾਨੂੰ ਸਾਡੀਆਂ ਵੀਡੀਓ ਵਿੱਚ ਕੰਮ ਪਸੰਦ ਆਉਂਦਾ ਤਾਂ ਪਲੀਜ਼ ਸਾਡੇ ਚੈਨਲ ਨੂੰ ਤੁਸੀਂ ਸਪੋਰਟ ਕਰਿਓ। ਪਲੀਜ਼ ਲਾਈਵ ਨੂੰ ਤੁਸੀਂ ਵੱਧ ਤੋਂ ਵੱਧ ਜੁਆਇਨ ਕਰੋ ਜੀ, ਤੇ ਤਾਂ ਜੋ ਆਪਾਂ ਨਾ ਤੁਹਾਡੇ ਨਾਲ ਲਾਈਵ ਦੇ ਵਿੱਚ ਜੋ ਆਪਾਂ ਨਾ ਕੰਮ ਸਟੀਚਿੰਗ ਦਾ ਕਰਦੇ ਆ ਨਾ, ਤੁਹਾਨੂੰ ਸਾਂਝਾ ਕਰ ਸਕੇ ਤੁਹਾਡੇ ਨਾਲ। ਹਾਂਜੀ, ਇਹ ਆਪਣਾ ਜੋ ਨਾ ਨੈਕ ਸੀ ਸੂਟ ਦਾ, ਇਸ ਨੂੰ ਆਪਾਂ ਨੇ ਤਿਆਰ ਕਰਨਾ ਸੀ ਹਜਾ। ਤੇ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਸ 'ਤੇ ਨਾ ਬੋਕਰਮ ਵਗੈਰਾ ਜਾਂ ਕਿੱਦਾਂ ਇਸ ਨੂੰ ਆਪਾਂ ਨਾ ਸੌਖੇ ਤਰੀਕੇ ਨਾਲ ਬਣਾ ਸਕਦੇ ਹਾਂ ਪੂਰੀ ਫਿਨਿਸ਼ਿੰਗ ਦੇ ਨਾਲ। ਜਿਵੇਂ ਕਿ ਦੇਖੋ ਨਾ, ਆਪਣੇ ਬਹੁਤ ਆਪਣੇ ਇੱਦਾਂ ਦੇ ਕਸਟਮਰਾਂ ਦੇ ਸੂਟ ਆਉਂਦੇ ਨੇ ਆਪਣੇ ਕੋਲ, ਜਿਨ੍ਹਾਂ 'ਤੇ ਵਰਕ ਲੱਗਿਆ ਹੁੰਦਾ ਨਾ, ਮੋਤੀ ਵਗੈਰਾ ਲੱਗੇ ਹੁੰਦੇ ਜਾਂ ਨੋਰਮਲ ਥਰੈਡ ਦਾ ਨਾ ਵਰਕ ਹੁੰਦਾ, ਕਿਉਂਕਿ ਜੋ ਸਿੰਪਲ ਧਾਗੇ ਨਾਲ ਕਢਾਈ ਕੀਤੀ ਹੁੰਦੀ ਹੈ, ਉਹ 'ਤੇ ਤਾਂ ਆਪਾਂ ਗਲਾ ਬਹੁਤ ਸੌਖੇ ਤਰੀਕੇ ਨਾਲ ਬੁਕਰਮ ਨੂੰ ਨਾ ਫੋਲਡ ਕਰ ਦਿੰਦੇ ਆ ਅੰਦਰਲੇ ਪਾਸੇ। ਤੇ ਦੇਖੋ ਕਿ ਹੁਣ ਇਹਦੇ 'ਤੇ ਮਤਲਬ ਮੋਤੀ ਲੱਗੇ ਹੋਏ ਨੇ, ਤੇ ਇਹਦੇ ਆਪਾਂ ਮਤਲਬ ਬੁਕਰਮ ਦਾ ਗਲਾ ਵੀ ਬਣਾ ਸਕਦੇ ਹਾਂ। ਵੈਸੇ ਜਿਹਨਾਂ ਮੇਰੀਆਂ ਭੈਣਾਂ ਨੂੰ ਕਿਸੇ ਨੂੰ ਜ਼ਿਆਦਾ ਔਖਾ ਲੱਗਦਾ ਹੈ ਨਾ, ਕਿ ਆਪਾਂ ਸੌਖੇ ਤਰੀਕੇ ਨਾਲ ਉਹਨੂੰ ਆਪਾਂ ਬਣਾ ਸਕਦੇ ਹਾਂ, ਤੇ ਗਲੇ ਦੀ ਜੋ ਫਿਨਿਸ਼ਿੰਗ ਹੈ ਉਹ ਬਿਲਕੁਲ ਬੁਕਰਮ ਦੇ ਗਲੇ ਦੀ ਤਰ੍ਹਾਂ ਹੀ ਲੱਗੂਗੀ। ਤੇ ਸਭ ਤੋਂ ਪਹਿਲਾਂ ਦੇਖੋ ਆਪਾਂ ਨੇ ਇਹਦਾ ਹੈ ਨਾ ਦੇਖੋ ਹਾਫ ਕੀਤਾ ਹੋਇਆ। ਆਹ ਦੇਖੋ, ਗਲੇ ਦਾ ਆਪਾਂ ਨੇ ਜੋ ਸੈਂਟਰ ਆ ਦੇਖੋ ਹਾਫ ਕੀਤਾ ਹੋਇਆ ਸੀਗਾ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਮਤਲਬ ਨਾ ਚੋਇਸ ਦੇ ਮੁਤਾਬਿਕ, ਆਪਣੇ ਨਾਪ ਦੇ ਮੁਤਾਬਿਕ ਤੁਸੀਂ ਇਹ ਚੀਜ਼, ਜੇ ਤੁਸੀਂ ਜ਼ਿਆਦਾ ਗਲਾ ਬਰੋਡ ਪਾਉਂਦੇ ਹੋ ਨਾ, ਚੌੜਾ ਪਾਉਂਦੇ ਹੋ, ਤਾਂ ਦੇਖੋ ਤੁਸੀਂ ਇਸ ਦੇ ਨਾਲ ਨਾਲ ਜੋ ਹੈ ਨਾ ਸਿਲਾਈ ਲਗਾ ਸਕਦੇ ਹੋ। ਕਿਉਂਕਿ ਇਹ ਜਿਨ੍ਹਾਂ ਦੇ ਕਸਟਮਰ ਦਾ ਸੂਟ ਸੀਗਾ ਅਤੇ ਉਹਨਾਂ ਨੇ ਕਿਹਾ ਸੀਗਾ ਕਿ ਆਪਣਾ ਜੋ ਗਲਾ, ਫਰੰਟ ਗਲਾ ਆਪਣਾ ਜੋ ਜ਼ਿਆਦਾ ਚੌੜਾ ਨਹੀਂ ਰੱਖਣਾ, ਅਤੇ ਇਹਦੇ ਵਿੱਚ ਆਪਾਂ ਨੇ ਇਸ ਕਰਕੇ ਪਹਿਲਾਂ ਮਾਰਕਿੰਗ ਦਾ ਨਿਸ਼ਾਨ ਲਗਾਇਆ ਹੋਇਆ ਕਿ ਆਪਾਂ ਨੇ ਮਤਲਬ ਇਹ ਅੰਦਾਜ਼ਾ ਜਿਹਾ ਲਗਾ ਲਿਆ ਕਿ ਮਤਲਬ ਇਹ 'ਤੇ ਆਪਾਂ ਨੇ ਜੋ ਹੈ ਨਾ ਸਿਲਾਈ ਲਗਾਉਣੀ ਆ, ਕਿ ਇਸ ਤੋਂ ਜ਼ਿਆਦਾ ਆਪਾਂ ਨੇ ਇੱਧਰਲੀ ਸਾਈਡ ਨਹੀਂ ਇਹਨੂੰ ਲੈ ਕੇ ਜਾਣਾ ਕੱਪੜੇ ਨੂੰ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਹੈ ਨਾ ਸਭ ਸਭ ਤੋਂ ਪਹਿਲਾਂ ਆਪਾਂ ਦੇਖੋ ਜੋ ਮਾਰਕਿੰਗ ਕਰ ਲਈ ਹੈ ਸੈਂਟਰ 'ਚ ਗਲੇ ਦੀ। ਦੂਜੇ ਨੰਬਰ 'ਤੇ ਆਪਾਂ ਨੇ ਇੱਥੇ ਦੇਖੋ ਮਾਰਕਿੰਗ ਕਰ ਲਈ ਹੈ, ਜਿੰਨਾ ਆਪਾਂ ਨੂੰ ਗਲਾ ਚੌੜਾ ਚਾਹੀਦਾ ਵਾ ਉਸ ਦੇ ਹਿਸਾਬ ਨਾਲ ਦੋਨਾਂ ਸਾਈਡਾਂ ਤੋਂ ਦੇਖੋ ਆਪਾਂ ਨੇ ਨਿਸ਼ਾਨ ਲਗਾਏ ਹੋਏ ਨੇ। ਤੇ ਫਿਰ ਤੁਸੀਂ ਕੀ ਕਰਨਾ ਜੀ, ਜੋ ਆਪਣਾ ਨਾ ਗਲਾ ਬਣਾਉਣ ਵਾਸਤੇ ਆਪਣੇ ਕੋਲ ਰਫ ਕੱਪੜਾ ਬਚਦਾ, ਜਿਵੇਂ ਕਿ ਮੈਂ ਇਹ ਚੌਰਸ ਪੀਸ ਲੈਤਾ ਹੋਇਆ ਨਾ, ਤੇ ਇਸ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਇਸ ਨੂੰ ਲਗਾ ਲਿਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇਖੋ ਆਪਾਂ ਨੇ ਇਹਦੇ ਜਿੱਥੇ ਸੈਂਟਰ 'ਚ ਆਪਾਂ ਨੇ ਨਿਸ਼ਾਨ ਲਗਾਇਆ ਸੀਗਾ, ਤੇ ਉੱਥੇ ਆਪਾਂ ਨੇ ਸਿੰਪਲ ਹਨਾ ਨੋਰਮਲ ਆਪਣੇ ਮਤਲਬ ਜਿਵੇਂ ਧਾਗਾ ਦੇ ਆਪਣਾ ਵਖਾ ਹੁੰਦਾ ਕਿ ਚਾਹੇ ਤੁਸੀਂ ਵੱਡਾ ਵਖਾ ਚਾਹੇ ਛੋਟਾ ਵਖਾ, ਇੱਦਾਂ ਆਪਾਂ ਨੇ ਸਿਲਾਈ ਲਗਾ ਲਈ ਹੈ, ਤਾਂ ਜੋ ਆਪਣਾ ਕੱਪੜਾ ਨਾ ਸੂਟ ਦੇ ਨਾਲ ਆਪਣਾ ਜੋ ਨਾਲ ਜੁੜ ਜੇ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਦੋਂ ਆਪਣੇ ਲਾਈਵ ਨਾਲ ਜੁੜ ਰਹੇ ਹੋ ਤੁਸੀਂ। ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਸਾਡੇ ਲਾਈਵ ਦੇ ਵਿੱਚ ਤੁਹਾਡਾ ਆਉਣ ਦਾ। ਤੇ ਇੱਦਾਂ ਹੀ ਤੁਸੀਂ ਆਪਣਾ ਜੋ ਸਾਥ ਸਾਡੇ ਨਾਲ ਸ਼ੇਅਰ ਕਰਿਆ ਕਰੋ ਜੀ। ਤੁਹਾਡੇ ਸਾਥ ਦੇ ਬਦੌਲਤ ਅਸੀਂ ਆਪਣਾ ਨਾ ਲਾਈਵ ਆ ਜੋ ਅੱਗੇ ਤੋਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਵਧੀਆ ਤੋਂ ਵਧੀਆ ਤੁਹਾਡੇ ਨਾਲ ਸਾਂਝਾ ਕਰੀਏ। ਤੇ ਲਾਈਵ ਨੂੰ ਤੁਸੀਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਦੇਖੋ ਜੀ, ਇਹ ਆਪਾਂ ਨੇ ਹੁਣ ਦੇਖੋ ਗਲਾ ਇਸ 'ਤੇ ਲਗਾ ਲਿਆ ਤੇ ਆਪਾਂ ਨੇ ਇੱਕ ਰਫ ਸਨੀਨ ਵੀ ਲਗਾ ਲਈ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ ਨਾ ਇਹ ਸਿੰਪਲ ਪੇਸਟਿੰਗ ਪੇਪਰ ਆਪਾਂ ਨੂੰ ਆਮ ਦੁਕਾਨਾਂ ਤੋਂ ਆਸਾਨੀ ਨਾਲ ਮਿਲ ਜਾਂਦਾ, ਠੀਕ ਹੈ ਜੀ। ਤੇ ਇਹ ਦੋ ਤਰ੍ਹਾਂ ਦਾ ਪੇਪਰ ਮਿਲਦਾ ਵਾ। ਦੇਖੋ ਇੱਕ ਦੇ ਤਾਂ ਉੱਪਰ ਹੈ ਨਾ ਇੱਦਾਂ ਜਿਵੇਂ ਤੁਸੀਂ ਦੇਖ ਰਹੇ ਹੋ ਦਾਣੇ ਜਿਹੇ ਨੇ, ਮਤਲਬ ਉੱਗਰਮੇ ਜਿਹੇ ਦਾਣੇ ਬਣੇ ਹੋਏ ਨੇ ਹੈ ਨਾ ਤੁਸੀਂ, ਤੇ ਇੱਧਰਲੇ ਪਾਸੋਂ ਇਹ ਬਿਲਕੁਲ ਸੋਫਟ ਹੈ। ਤੇ ਇੱਕ ਇਹਦੇ ਨਾਲ ਦਾ ਪੇਸਟਿੰਗ ਪੇਪਰ ਹੋਰ ਆਉਂਦਾ ਕਿ ਉੱਧਰ ਮਤਲਬ ਦੂਜੀ ਸਾਈਡ 'ਤੇ ਇੱਦਾਂ ਮਤਲਬ ਪਲੇਨ ਹੀ ਹੁੰਦਾ ਜਿਵੇਂ ਕਿ ਇੱਧਰਲੇ ਪਾਸੇ ਆ। ਤੇ ਇਸ ਕਰਕੇ ਆਪਾਂ ਜੋ ਦਾਣੇ ਵਾਲਾ ਮਤਲਬ ਪੇਪਰ ਆ ਜਿਹਤੇ ਦਾਣੇ ਜਿਹੇ ਲੱਗੇ ਹੋਏ ਨੇ, ਉਸ ਨੂੰ ਆਪਾਂ ਨੇ ਇੱਥੇ ਉੱਪਰ ਰੱਖ ਲੈਣਾ ਜੀ ਇਹਦੇ। ਦੇਖੋ ਜੀ, ਆਪਾਂ ਨੇ ਇਸਦੇ ਉੱਪਰ ਰੱਖ ਲਿਆ ਬਿਲਕੁਲ। ਤੇ ਐਦਾਂ ਹੀ ਆਪਾਂ ਜੋ ਪਹਿਲਾਂ ਸਿੰਪਲ ਕੱਪੜੇ 'ਤੇ ਸਿਲਾਈ ਲਗਾਈ ਸੀ, ਉਸੇ ਤਰ੍ਹਾਂ ਆਪਾਂ ਇਸ 'ਤੇ ਜੋ ਸਿਲਾਈ ਲਗਾਵਾਂਗੇ। ਲੋ ਜੀ, ਆਪਾਂ ਨੇ ਪੇਸਟਿੰਗ ਪੇਪਰ ਪਹਿਲਾਂ ਰੱਖ ਲਿਆ ਜੀ, ਠੀਕ ਹੈ। ਤੇ ਹੁਣ ਆਪਾਂ ਇਸ ਦੇ ਜੋ ਸੈਂਟਰ ਦੇ ਵਿੱਚ ਆਪਾਂ ਨੇ ਸਿਲਾਈ ਲਗਾਈ ਸੀਗੀ, ਤੇ ਉੱਦਾਂ ਹੀ ਆਪਾਂ ਇੱਥੇ ਸਿਲਾਈ ਲਗਾਵਾਂਗੇ। ਇੱਕ ਸਿਲਾਈ ਆਪਾਂ ਜੀ ਗਲੇ ਦੇ ਸੈਂਟਰ 'ਤੇ ਲਗਾ ਲਈ ਹੈ।
ਦੇਖੋ, ਇਹ ਆਪਣੀ ਸਿਲਾਈ ਜੋ ਕੰਪਲੀਟ ਹੋ ਗਈ ਆ। ਤੇ ਹੁਣ ਆਪਾਂ ਨੇ ਜਿੱਦਾਂ ਵੀ ਗਲੇ ਦੀ ਸ਼ੇਪ ਬਣੀ ਹੋਈ ਆ, ਦੇਖੋ, ਜਿੱਦਾਂ ਗਲੇ ਦੀ ਆਪਣੀ ਨਾ ਸ਼ੇਪ ਤਿਆਰ ਹੋਈ ਹੋਈ ਆ, ਉਸ ਦੇ ਨਾਲ ਨਾਲ ਆਪਾਂ ਨੇ ਇਹ ਜੇ ਵਾਧੂ ਆਪਣੇ ਕੋਲ ਕੱਪੜਾ ਬਚਿਆ, ਇਹ ਕਟਿੰਗ ਕਰਾਂਗੇ। ਵਿਦ ਕੱਪੜਾ ਤੇ ਵਿਦ ਆਪਣੇ ਜੋ ਪੇਸਟਿੰਗ ਪੇਪਰ ਆਪਣਾ, ਜਿੰਨਾ ਜਿੰਨਾ ਆਪਾਂ ਨੂੰ ਚਾਹੀਦਾ ਆਪਾਂ ਨਾ ਓਨਾ ਓਨਾ ਇਸ ਨੂੰ ਕਟਿੰਗ ਕਰ ਲਾਂਗੇ। ਇਹ ਤੁਹਾਡੇ ਆਪਦੇ ਹਨਾ, ਆਪਦੇ ਹਿਸਾਬ ਦੇ ਨਾਲ ਤੁਸੀਂ ਚਾਹੇ ਤੁਸੀਂ ਪਹਿਲਾਂ ਸਿਲਾਈ ਲਗਾ ਸਕਦੇ ਹੋ, ਬਾਅਦ ਵਿੱਚ ਕਟਿੰਗ ਕਰ ਲਓ, ਜਿਵੇਂ ਵੀ ਤੁਹਾਨੂੰ ਸੌਖਾ ਲੱਗਦਾ ਤੁਸੀਂ ਉੱਦਾਂ ਹੀ ਇਸਨੂੰ ਨਾ ਕਟਿੰਗ ਕਰ ਸਕਦੇ ਹੋ। ਤੇ ਜਿਹਨਾਂ ਨੂੰ ਜ਼ਿਆਦਾ ਸੌਖਾ ਲੱਗਦਾ ਉਹ ਪਹਿਲਾਂ ਸਿਲਾਈ ਲਗਾ ਕੇ ਨਾ ਬਾਅਦ 'ਚ ਵੀ ਕਟਿੰਗ ਕਰ ਸਕਦੇ ਹੋ। ਠੀਕ ਹੈ ਜੀ, ਆਪਾਂ ਨੇ ਇਸ ਨੂੰ ਚੰਗੀ ਤਰ੍ਹਾਂ ਦੇਖੋ ਕਟਿੰਗ ਕਰ ਲਿਆ ਵਾ। ਤੇ ਹੁਣ ਆਪਾਂ ਨਾ ਇਸ ਦੇ ਨਾਲ ਨਾਲ ਜੋ ਜਿੱਥੇ ਆਪਾਂ ਨੇ ਪਹਿਲਾਂ ਮਾਰਕਿੰਗ ਕੀਤੀ ਹੋਈ ਸੀਗੀ, ਉੱਥੇ ਸਿਲਾਈ ਲਗਾਵਾਂਗੇ। ਲੋ ਜੀ, ਹੁਣ ਆਪਾਂ ਜੋ ਸਟਾਰਟ ਕਰਨ ਲੱਗੇ ਹਾਂ, ਦੇਖੋ ਇਹ ਆਪਣਾ ਕੱਪੜਾ ਵਾ, ਇਹ ਆਪਣੇ ਉੱਪਰ ਆ ਗਈ ਪੇਸਟਿੰਗ, ਠੀਕ ਹੈ ਜੀ। ਤੁਸੀਂ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਕਿ ਜਿੱਥੇ ਆਪਾਂ ਨੇ ਮਾਰਕਿੰਗ ਕੀਤੀ ਹੋਈ ਸੀਗੀ ਤੇ ਜੋ ਆਪਣੀ ਸੀਨ ਆ ਕਿ ਉਹਦੇ ਨਾਲ ਨਾਲ ਹੀ ਜਾਵੇ, ਤੇ ਇਹ ਚੀਜ਼ ਦਾ ਤੁਸੀਂ ਪੂਰਾ ਧਿਆਨ ਰੱਖਣਾ ਵਾ। ਤੁਸੀਂ ਵਿੱਚ ਦੀ ਕੱਪੜਾ ਨਾ ਚੱਕ ਕੇ ਇੱਦਾਂ ਦੇਖ ਸਕਦੇ ਹੋ, ਤੁਹਾਨੂੰ ਜੇ ਲੱਗਦਾ ਕਿ ਆਪਣੀ ਜੋ ਸਿਲਾਈ ਹੈ ਥੋੜ੍ਹੀ ਮੋਟੀ ਸਾਈਡ ਤੋਂ ਨਹੀਂ ਜਾ ਰਹੀ ਹੈਗੀ, ਜਾਂ ਤੁਸੀਂ ਕੱਚੀ ਸਿਲਾਈ ਪਹਿਲਾਂ ਲਗਾ ਸਕਦੇ ਹੋ। ਕੱਚੀ ਸਿਲਾਈ ਲਗਾ ਕੇ ਤੁਸੀਂ ਬਾਅਦ ਵਿੱਚ ਚੈੱਕ ਕਰ ਸਕਦੇ ਹੋ। ਤੇ ਇਦਾਂ ਹੀ ਮੈਂ ਵੀ ਮਤਲਬ ਤੁਹਾਨੂੰ ਜੋ ਦਿਖਾਇਆ ਵਾ ਕਿ ਕੱਚੀ ਸਿਲਾਈ ਲਗਾ ਰਹੀ ਹਾਂ, ਕਿਉਂਕਿ ਕੱਚੀ ਸਿਲਾਈ ਲਗਾਉਣ ਨਾਲ ਆਪਣਾ ਜੋ ਹੈ ਨਾ ਟਾਈਮ ਦੀ ਜੋ ਬੱਚਤ ਵੀ ਹੁੰਦੀ ਹੈ, ਕਿ ਹੋ ਸਕਦਾ ਕਈ ਵਾਰੀ ਆਪਣੀ ਜੋ ਸਿਲਾਈ ਨਹੀਂ ਸਹੀ ਲੱਗਦੀ ਤੇ ਬਾਅਦ ਵਿੱਚ ਆਪਾਂ ਉਸਦੇ ਨਾਲ ਨਾਲ ਬਰੀਕ ਆਪਣੇ ਹੈ ਨਾ ਬਾਕੀ ਦੀ ਸਿਲਾਈ ਲਗਾ ਸਕਦੇ ਹਾਂ।
ਲੋ ਜੀ, ਆਪਾਂ ਨੇ ਇੱਕ ਵਾਰੀ ਦੇਖੋ ਜੋ ਰਫ ਸਿਲਾਈ ਸੀਗੀ ਨਾ, ਉਹ ਲਗਾ ਲਈ ਹੈ। ਤੇ ਇਸ ਤੋਂ ਬਾਅਦ ਹੁਣ ਆਪਾਂ ਨੂੰ ਚੈੱਕ ਕਰਦੇ ਹਾਂ ਹਨਾ ਕਿ ਮਤਲਬ ਆਪਣੀ ਸਿਲਾਈ ਸਹੀ ਢੰਗ ਨਾਲ ਲੱਗੀ ਹੈ ਜਾਂ ਕਿਤੋਂ ਆਪਾਂ ਨੂੰ ਕੋਈ ਮਿਸਟੇਕ ਤਾਂ ਨਹੀਂ ਲੱਗਦੀ ਹੈਗੀ। ਇਹ ਤੁਸੀਂ ਇੱਦਾਂ ਨਾ ਇਹਦੀ ਆਹ ਚੀਜ਼ ਦੇਖੋ, ਜਿੱਥੇ ਆਪਣੇ ਮਾਰਕਿੰਗ ਕੀਤੀ, ਤੁਸੀਂ ਇਸ ਨੂੰ ਇੱਦਾਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਇਹ ਆਪਾਂ ਨੂੰ ਚੈੱਕ ਕਰਕੇ ਜਿੱਥੋਂ ਕਿ ਆਪਾਂ ਨੂੰ ਥੋੜ੍ਹਾ ਜਿਹਾ ਲੱਗਦਾ, ਤੇ ਹੁਣ ਆਪਣੇ ਜੋ ਇੱਧਰਲੀ ਸਾਈਡ ਦੇਖੋ ਆਪਾਂ ਨੂੰ ਥੋੜ੍ਹੀ ਜਿਹੀ ਲੱਗਦੀ ਹੈ, ਤੇ ਇੱਥੇ ਆਪਾਂ ਨੂੰ ਦੁਬਾਰਾ ਤੋਂ ਇੱਕ ਵਾਰ ਸਿਲਾਈ ਹੋਰ ਲਗਾਵਾਂਗੇ। ਨਾਲੇ ਆਪਣਾ ਜੋ ਕੰਮ ਆ ਸਿਲਾਈ ਦਾ ਆਪਣਾ ਪੱਕਾ ਹੋ ਜਾਊਗਾ। ਪਹਿਲਾਂ ਆਪਣੇ ਰਫ ਧਾਗੇ ਦਾ ਸਿਲਾਈ ਲਾਈ ਸੀ, ਜਿਹਨੂੰ ਆਪਾਂ ਕੱਚਾ ਧਾਗਾ ਕਹਿ ਦਿੰਦੇ ਆ, ਕੱਚੇ ਬੱਖੇ ਦੀ ਸਿਲਾਈ ਕਹਿ ਦਿੰਦੇ ਆ। ਲੋ ਜੀ, ਜੋ ਆਪਾਂ ਨੇ ਦੇਖੋ ਸਿਲਾਈ ਹੈ ਨਾ ਕੰਪਲੀਟ ਸਿਲਾਈ ਕਰ ਲਈ ਆ। ਤੇ ਪਹਿਲਾਂ ਆਪਣੇ ਥੋੜ੍ਹੀ ਜਿਹੀ ਇੱਦਾਂ ਤੋਂ ਲੱਗਿਆ ਕਿ ਆਹ ਚੀਜ਼ ਆਪਣੀ ਸਹੀ ਨਹੀਂ ਲੱਗੀ ਹੈਗੀ। ਦੇਖੋ, ਇਹ ਆਪਣੀ ਪਹਿਲਾਂ ਰਫ ਸਿਲਾਈ ਧਾਗੇ ਨਾਲ ਲਗਾਈ ਸੀ ਆਪਾਂ ਨੇ। ਇਹ ਹੁਣ ਆਪਾਂ ਨੇ ਫਿਨਿਸ਼ਿੰਗ ਵਾਲੀ ਸਿਲਾਈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪਰਫੈਕਟ ਸਿਲਾਈ, ਉਹ ਲਗਾਈ ਆ ਦੇਖੋ। ਤੇ ਕਦੇ ਵਾਸਤੇ ਆਪਣੇ ਚੀਜ਼ ਦਾ ਨਾ ਆਪਣੇ ਧਿਆਨ ਰੱਖਣਾ, ਜਦੋਂ ਵੀ ਆਪਾਂ ਇੱਦਾਂ ਦੇ ਨੈਕ ਬਣਾਉਣੇ ਆ ਹਨਾ, ਕਿ ਪਹਿਲਾਂ ਤੁਸੀਂ ਵੱਡੀ ਸਿਲਾਈ ਨਾਲ ਹੀ ਲਗਾਓ, ਵੱਡੇ ਵਖੇ ਨਾਲ, ਠੀਕ ਹੈ ਜੀ। ਜੇ ਆਪਾਂ ਨੂੰ ਕੁਛ ਲੱਗਦਾ ਤੇ ਬਾਅਦ 'ਚੋਂ ਆਪਾਂ ਉਸਨੂੰ ਚੰਗੀ ਤਰ੍ਹਾਂ ਕਵਰ ਕਰ ਸਕਦੇ ਹਾਂ। ਤੇ ਜੋ ਆਪਾਂ ਦੇਖੋ ਇਹ ਨਿਸ਼ਾਨ ਲਗਾਏ ਸੀ ਆਪਾਂ ਨੇ, ਫਿਰ ਵੀ ਉਹ ਨਿਸ਼ਾਨ ਤੋਂ ਆਪਾਂ ਨੇ ਥੋੜ੍ਹਾ ਜਿਹਾ ਇੱਧਰਲੇ ਸਾਈਡ ਹੀ ਰੱਖਿਆ ਵਾ, ਗਲੇ ਦੇ ਅੰਦਰ ਸਾਈਡ ਹੀ ਰੱਖਿਆ ਵਾ। ਠੀਕ ਹੈ ਜੀ।
ਇੱਕ ਸਿਲਾਈ ਆਪਾਂ ਇਸ ਦੇ ਨਾਲ ਹੋਰ ਕਵਰ ਕਰਾਂਗੇ। ਇੱਕ ਸਿਲਾਈ ਆਪਾਂ ਇਸ ਦੇ ਨਾਲ ਹੋਰ ਕਵਰ ਕਰਾਂਗੇ, ਤਾਂ ਜੋ ਆਪਣਾ ਜੋ ਗਲਾ ਵਾ ਨਾ ਪੂਰੇ ਪਰਫੈਕਟ ਤਰੀਕੇ ਨਾਲ ਮਜ਼ਬੂਤ ਹੋ ਜਾਵੇ। ਆਪਣਾ ਜੋ ਗਲਾ ਸੀਗਾ ਨਾ, ਜੋ ਦਿਖਾਇਆ, ਦੇਖੋ ਪੂਰੀ ਆਪਾਂ ਨੇ ਸਿਲਾਈਆਂ ਲਗਾ ਲਈਆਂ ਨੇ। ਦੋ ਸਿਲਾਈਆਂ ਜ਼ਰੂਰ ਲਗਾਉਣੀਆਂ ਚਾਹੀਦੀਆਂ ਨੇ ਆਪਾਂ ਨੂੰ, ਖਾਸ ਕਰਕੇ ਗਲੇ ਦੇ ਕੰਮ ਤੇ, ਕਿਉਂਕਿ ਦੋ ਸਿਲਾਈਆਂ ਤੋਂ ਬਾਅਦ ਆਪਣਾ ਕੰਮ ਆ ਜੋ ਪੱਕੀ ਤਰ੍ਹਾਂ ਨਾ ਹੋ ਜਾਂਦਾ ਵਾ। ਤੇ ਹੁਣ ਆਪਾਂ ਨੇ ਜੋ ਵਿਚਲਾ ਕੱਪੜਾ ਦੇਖੋ, ਜਿਹਦੀ ਆਪਣੇ ਪੇਸਟਿੰਗ ਤੇ ਆਪਣਾ ਕੱਪੜਾ ਲਗਾਇਆ ਸੀ, ਉਹਦੇ ਨੂੰ ਆਪਾਂ ਕਟਿੰਗ ਕਰ ਲਾਂਗੇ। ਤੇ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਵਾ ਕਿ ਜੋ ਆਪਣੇ ਇੱਥੇ ਮਾਰਜਨ ਆ, ਕਿ ਪੈਰ ਪੈਰ ਦੀ ਮਾਰਜਨ ਆਪਣੇ ਜ਼ਰੂਰ ਛੱਡਣੀ ਆ। ਆਪਾਂ ਨੇ ਦੇਖੋ ਅੰਦਰਲੀ ਸਾਈਡ ਤੋਂ ਜੋ ਗਲੇ ਦਾ ਕੱਪੜਾ ਸੀ ਨਾ, ਨਾਲੇ ਪੇਸਟਿੰਗ ਤੋਂ ਆਪਾਂ ਨੇ ਕੱਟਤਾ। ਤੇ ਹੁਣ ਤੁਸੀਂ ਇੱਥੇ ਗਲੇ ਦੇ ਨਾਲ ਨਾਲ ਛੋਟੇ ਛੋਟੇ ਨਾ ਕੱਟ ਜ਼ਰੂਰ ਲਗਾਓ, ਕਿਉਂਕਿ ਜਦੋਂ ਆਪਾਂ ਗਲੇ ਨੂੰ ਫੋਲਡਿੰਗ ਕਰਾਂਗੇ ਨਾ, ਤੇ ਉਹਦੇ ਨਾਲ ਜੋ ਆਪਣੇ ਅੰਦਰਲੇ ਪਾਸੇ ਤੇ ਵਾਲ ਨਹੀਂ ਇਕੱਠੇ ਹੋਣਗੇ ਕੱਪੜੇ ਦੇ। ਤੇ ਸਾਰੇ ਦੇ ਤੁਸੀਂ ਨੈਕ ਤੇ ਹਨਾ, ਚਾਹੇ ਤੁਸੀਂ ਬੁਕਰਮ ਤੇ ਗਲਾ ਬਣਾਉਂਦੇ ਹੋ, ਚਾਹੇ ਤੁਸੀਂ ਪੇਪਰ ਤੇ ਬਣਾਉਂਦੇ ਹੋ, ਪੇਸਟਿੰਗ ਪੇਪਰ ਤੇ, ਤੇ ਆਪਣੇ ਜੋ ਕੱਟ ਨੇ ਲਗਾਉਣੇ ਜ਼ਰੂਰ ਹੁੰਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ।
ਲੋ ਜੀ, ਆਪਾਂ ਨੇ ਜੋ ਕੱਟ ਲਗਾਤੇ ਆ, ਪੂਰੀ ਤਰ੍ਹਾਂ ਆਪਾਂ ਨੇ ਜੋ ਗਲਾ ਹਨਾ ਆਪਣਾ ਤਿਆਰ ਕਰ ਲਿਆ ਵਾ। ਹੁਣ ਆਪਾਂ ਜੋ ਗਲੇ ਦੀ ਪੇਸਟਿੰਗ ਦੇ ਵਿੱਚ ਆਪਾਂ ਨੂੰ ਕੋਈ ਮਾੜੀ ਮੋਟੀ ਵੱਧ ਘੱਟ ਲੱਗਦੀ ਹੈ, ਤੁਸੀਂ ਉਸਨੂੰ ਗਲੇ ਦੇ ਹਿਸਾਬ ਨਾਲ ਹਨਾ, ਜਿੱਦਾਂ ਗਲੇ ਦੀ ਸ਼ੇਪ ਆ ਉੱਦਾਂ ਉਸਦੀ ਆਪਾਂ ਨੇ ਜੋ ਲੁੱਕ ਕਟਿੰਗ ਕਰਨੀ ਆ। ਜੋ ਆਪਣਾ ਗਲੇ ਦੀ ਸ਼ੇਪ ਆ, ਉੱਦਾਂ ਹੀ ਆਪਾਂ ਨੇ ਪੇਸਟਿੰਗ ਪੇਪਰ ਦੀ ਸ਼ੇਪ ਦੇਣੀ ਆ। ਆਪਣੇ ਗਲਾ ਪਾਨ ਵਾਲਾ ਲੁੱਕ ਵਾਲਾ ਬਣਾਇਆ ਸੀਗਾ ਤੇ ਪਾਨ ਦੀ ਤਰ੍ਹਾਂ ਹੀ ਆਪਾਂ ਨੇ ਪਾਨ ਦੇ ਪੱਤੇ ਦੀ ਤਰ੍ਹਾਂ ਹੀ ਇਸ ਜੋ ਨਾ ਪੇਸਟਿੰਗ ਪੇਪਰ ਦੀ ਕਟਿੰਗ ਕਰਨੀ ਆ। ਲੋ ਜੀ, ਆਪਾਂ ਨੇ ਨਾ ਪੇਸਟਿੰਗ ਵਾਲਾ ਗਲਾ ਤਿਆਰ ਕਰ ਲਿਆ ਤੇ ਇਸ ਤੋਂ ਬਾਅਦ ਆਪਾਂ ਨੇ ਹੁਣ ਕੀ ਚੀਜ਼ ਕਰਨੀ ਆ ਕਿ ਦੇਖੋ, ਇਹ ਆਪਾਂ ਨੇ ਨਾ ਜਿਹੜਾ ਕੱਪੜਾ ਵੱਧ ਰੱਖਿਆ, ਥੋੜ੍ਹਾ ਪੇਸਟਿੰਗ ਘੱਟ ਰੱਖੀ ਨਾ, ਹੁਣ ਆਪਾਂ ਇੱਕ ਇੱਕ ਸਿਲਾਈ ਇਸ ਦੇ ਇੱਦਾਂ ਲਗਾਵਾਂਗੇ ਤਾਂ ਜੋ ਆਪਾਂ ਨੂੰ ਹਨਾ ਬੁਕਰਮ ਵੇਲੇ, ਸੌਰੀ, ਆਪਣੀ ਤਰਪਾਈ ਕਰਨ ਵੇਲੇ ਆਪਾਂ ਨੂੰ ਹਨਾ ਫੋਲਡ ਕਰਨਾ ਨਾ ਪਵੇ ਕੱਪੜਾ। ਇਸ ਕਰਕੇ ਆਪਾਂ ਪਹਿਲਾਂ ਹੀ ਇਸ ਦੇ ਨਾਲ ਜੋ ਨਾ ਕੱਚੀ ਸਿਲਾਈ ਲਗਾ ਲਾਂਗੇ। ਲੋ ਜੀ, ਆਪਾਂ ਨੇ ਜੋ ਤਰਪਾਈ ਵਾਸਤੇ ਪਹਿਲਾਂ ਆਪਾਂ ਨਾ ਇੱਦਾਂ ਫੋਲਡ ਕਰਦੇ ਜਦੋਂ ਕਿ ਉਹ ਵਾਲੀ ਫੋਲਡਿੰਗ ਆਪਾਂ ਨੇ ਪਹਿਲੀ ਸੀਨ ਲਗਾਤੀ ਹੈ। ਦੇਖੋ, ਗਲੇ ਦੇ ਨਾਲ ਨਾਲ ਜਿੱਥੇ ਆਪਾਂ ਨੇ ਪੇਸਟਿੰਗ ਦੀ ਮਾਰਜਨ ਛੱਡੀ ਸੀਗੀ, ਉੱਥੇ ਆਪਾਂ ਨੇ ਸਿਲਾਈ ਲਗਾਤੀ ਆ। ਹੁਣ ਆਪਾਂ ਇਸ ਨੂੰ ਗਲੇ ਨੂੰ ਜੋ ਫੋਲਡ ਕਰਦੇ ਹਾਂ ਤਾਂ ਜੋ ਇਸ ਦੀ ਪਰਫੈਕਟ ਲੁੱਕ ਆਪਣੇ ਨੂੰ ਪਤਾ ਲੱਗ ਸਕੇ।
ਹੁਣ ਆਪਾਂ ਇਸ ਨੂੰ ਨਾ ਕੱਪੜੇ ਨੂੰ, ਜੋ ਆਪਾਂ ਨੇ ਪੇਸਟਿੰਗ ਤੇ ਕੱਪੜਾ ਅੰਦਰ ਲਗਾਇਆ ਸੀ ਗਲੇ ਵਾਸਤੇ, ਉਸਨੂੰ ਫੋਲਡ ਕਰ ਲਿਆ ਵਾ। ਤੇ ਇੱਕ ਵਾਰ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਣੇ ਆ ਕਿ ਆਪਾਂ ਇਦਾਂ ਦੇ ਹਨਾ ਸੂਟਾਂ ਦੇ ਉੱਪਰ ਕਿਵੇਂ ਆਸਾਨ ਤਰੀਕੇ ਲਗਾ ਸਕਦੇ ਹਾਂ ਗਲੇ। ਮੋਤੀਆਂ ਦਾ ਥੋੜ੍ਹਾ ਜਿਹਾ ਜ਼ਿਆਦਾ ਕੰਮ ਹੋਣ ਕਰਕੇ ਹੈ ਨਾ, ਇਹ ਆਪਾਂ ਨੂੰ ਜੋ ਸਿਲਾਈ ਹੈ ਗਲੇ ਦੀ ਥੋੜ੍ਹੀ ਥੋੜ੍ਹੀ ਕਰਕੇ ਲਗਾਉਣੀ ਪਊਗੀ ਕਿ ਕਿਤੇ ਸੂਈ ਵਗੈਰਾ ਨਾ ਟੁੱਟ ਜੇ। ਤੇ ਅੱਧੀ ਸਿਲਾਈ ਆਪਣੇ ਗਲੇ ਦੀ ਉਧਰੋਂ ਲਗਾ ਲਈ ਹੈ ਜੀ ਦੂਜੀ ਸਾਈਡ ਤੋਂ, ਤੇ ਅੱਧੀ ਹੁਣ ਆਪਾਂ ਇੱਧਰੋਂ ਲਗਾਵਾਂਗੇ। ਤੇ ਸੂਈ ਆ ਜੋ ਹੈ ਨਾ ਮੋਤੀਆਂ ਕਰਕੇ ਅੱਗੇ ਨਹੀਂ ਜਾ ਰਹੀ ਹੈਗੀ। ਇੱਕ ਜੋ ਹੈ ਨਾ ਵਰਕ ਵਾਲੇ ਸੂਟ ਹੁੰਦੇ ਨੇ, ਉਹਨਾਂ ਦੇ ਤੋਂ ਧਾਗਾ ਬਹੁਤ ਟੁੱਟਦਾ ਵਾ। ਲਓ ਜੀ। ਲਓ ਜੀ, ਆਪਾਂ ਨੇ ਜੋ ਸੂਟ ਦੀ ਹੈ ਨਾ ਪੇਸਟਿਕ ਲਾ ਕੇ ਨੈਕ ਤਿਆਰ ਕੀਤਾ ਸੀਗਾ, ਉਸ ਦੀ ਜੋ ਫਾਈਨਲ ਲੁੱਕ ਆ, ਤੇ ਗਲਾ ਆਪਾਂ ਨੇ ਪ੍ਰੋਪਰ ਸਹੀ ਰੱਖਿਆ ਸੀਗਾ। ਤੇ ਕਈ ਵਾਰੀ ਇੱਦਾਂ ਹੁੰਦਾ ਕਿ ਜੋ ਆਪਣਾ ਕਢਾਈ ਵਾਲੇ ਸੂਟ ਦੇ ਉੱਪਰ ਆਪਣਾ ਪਹਿਲਾਂ ਕੰਮ ਕੀਤਾ ਹੁੰਦਾ ਵਰਕ ਦਾ, ਕਢਾਈ ਦਾ, ਤੇ ਕਈ ਵਾਰੀ ਉਹਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਜਾਂ ਕਈ ਵਾਰ ਸਾਈਡ ਤੋਂ ਟੇਢਾ ਕੀਤਾ ਹੁੰਦਾ।
ਤੇ ਆਪਾਂ ਨੇ ਇਸ ਕਰਕੇ ਚੰਗੀ ਤਰ੍ਹਾਂ ਪਹਿਲਾਂ ਸੈਂਟਰ ਦੇ ਵਿੱਚ ਤਾਂ ਹੀ ਆਪਾਂ ਨੇ ਜੋ ਇਸਦਾ ਨਿਸ਼ਾਨ ਲਗਾਇਆ ਸੀ, ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਆਪਣੇ ਕੱਪੜਾ ਸੱਟਿਆ ਸੀਗਾ। ਤੇ ਇਹ ਹੈਗੀ ਆ ਜੀ ਆਪਣੀ ਫਾਈਨਲ ਲੁੱਕ ਗਲੇ ਦੀ, ਕਿਉਂਕਿ ਜ਼ਿਆਦਾ ਨਾ ਮੋਤੀਆਂ ਕਰਕੇ ਇੱਥੇ ਆਪਣੇ ਸੂਈ ਦਾ ਚੰਗੀ ਤਰ੍ਹਾਂ ਸਿਲਾਈ ਨਹੀਂ ਲੱਗੀ ਹੈਗੀ ਆ। ਆਹ ਦੇਖੋ, ਦੂਜੇ ਪਾਸੇ ਤੋਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਕਿ ਆਪਾਂ ਨੇ ਆਹ ਵਾਲੇ ਗਲੇ ਦੇ ਵਿੱਚ ਜੋ ਆਪਾਂ ਪਹਿਲਾਂ ਤਰਪਾਈ ਕਰਦੇ ਹਾਂ ਨਾ, ਫੋਲਡ ਕਰ ਦਿੰਦੇ ਹੁੰਦੇ ਆ, ਤੇ ਆਪਾਂ ਨੇ ਇੱਥੇ ਪਹਿਲੇ ਕੱਚੀ ਸਿਲਾਈ ਲਗਾਤੀ ਆ ਕਿ ਤਾਂ ਜੋ ਆਪਾਂ ਜੋ ਤਰਪਾਈ ਕਰਾਂਗੇ, ਫੋਲਡ ਨਹੀਂ ਕਰਨਾ ਪੈਣਾ ਕੱਪੜਾ। ਇਹ ਹੈਗੇ ਆ ਜੀ ਆਪਣੇ ਕਢਾਈ ਵਾਲੇ ਸੂਟਾਂ 'ਤੇ ਆਪਾਂ ਹਨਾ ਕਿ ਜਿੰਨਾਂ ਤੋਂ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਹਨਾ, ਬੁਕਰਮ ਦੇ ਗਲੇ ਚੰਗੀ ਤਰ੍ਹਾਂ ਆਪਾਂ ਤੋਂ ਨਹੀਂ ਹੁੰਦੇ ਹੈਗੇ, ਖਾਸ ਕਰਕੇ ਮੋਤੀਆਂ ਕਰਕੇ ਨਾ ਇੱਥੇ ਚੰਗੀ ਤਰ੍ਹਾਂ ਸਿਲਾਈ ਲੱਗਦੀ ਆ। ਤੇ ਇਸ ਕਰਕੇ ਆਪਾਂ ਪੇਸਟਿੰਗ ਪੇਪਰ ਨੂੰ ਹਨਾ ਉੱਪਰ ਰੱਖ ਕੇ, ਜਿਵੇਂ ਕਿ ਤੁਹਾਨੂੰ ਦੱਸਿਆ ਵਾ, ਤੇ ਉੱਦਾਂ ਤੁਸੀਂ ਆਸਾਨ ਤਰੀਕੇ ਦੇ ਨਾਲ ਇੱਦਾਂ ਦੇ ਸੂਟ ਤਿਆਰ ਕਰ ਸਕਦੇ ਹੋ। ਸੂਟ ਵੀ ਆਪਣਾ ਜੋ ਹੈਗਾ ਹੈ ਲਾਈਨਿੰਗ ਵਾਲਾ। ਲਾਈਨਿੰਗ ਵਾਲੇ ਸੂਟ ਦੇ ਉੱਪਰ ਆਪਾਂ ਬਹੁਤ ਵਾਰੀ ਦੇਖਿਆ ਹੋਣਾ ਕਿ ਆਪਾਂ ਲਾਈਨਿੰਗ ਉੱਪਰ ਪਹਿਲਾਂ ਰੱਖ ਕੇ ਹਨਾ ਤੇ ਗਲੇ ਦੇ ਨਾਲ ਇੱਦਾਂ ਹੀ ਸਿਲਾਈ ਲਗਾ ਕੇ ਆਪਾਂ ਮਤਲਬ ਕੱਪੜੇ ਨੂੰ ਫੋਲਡ ਕਰ ਦਿੰਦੇ ਹਾਂ ਅੰਦਰਲੀ ਸਾਈਡ, ਕਿ ਆਪਾਂ ਗਲਾ ਨਹੀਂ ਬਣਾਉਂਦੇ ਹੈਗੇ। ਤੇ ਇਸ ਕਰਕੇ ਹਨਾ ਕਿ ਮੇਰਾ ਵਿਚਾਰ ਇਹ ਆ ਕਿ ਹਨਾ ਕਿ ਜੇ ਆਪਾਂ ਇੱਦਾਂ ਗਲਾ ਆਪਾਂ ਨਾਲ ਲਾਈਨਿੰਗ ਲਗਾ ਕੇ ਕੱਪੜੇ ਦਾ ਨਾ ਪਰ ਮਤਲਬ ਫੋਲਡ ਕਰ ਦਿੰਦੇ ਹਾਂ, ਉਹ ਸਹੀ ਨਹੀਂ ਰਹਿੰਦਾ। ਤੇ ਜਿੰਨਾ ਵੀ ਤੁਸੀਂ ਹੋ ਸਕਦਾ ਕਿ ਇੱਦਾਂ ਦੇ ਨਾ ਸੂਟਾਂ ਥੱਲੇ ਜੋ ਆਪਣੇ ਲਾਈਨਿੰਗ ਵਾਲੇ ਹੁੰਦੇ ਨੇ, ਗਲਾ ਵੀ ਬਣਿਆ ਹੁੰਦਾ, ਤੇ ਉਸਦਾ ਗਲਾ ਜ਼ਰੂਰ ਬਣਾਉਣਾ ਚਾਹੀਦਾ, ਤਾਂ ਕਿ ਜੋ ਆਪਣਾ ਗਲਾ ਵੀ ਸੂਟ ਦਾ ਹਾਰਡ ਰਹੇ। ਤੇ ਜਦੋਂ ਆਪਾਂ ਸੂਟ ਨੂੰ ਪਹਿਨਦੇ ਹਾਂ ਨਾ ਕਿ ਆਹ ਵਾਲੀ ਚੀਜ਼ ਜੋ ਹਲਕੀ ਹਲਕੀ ਲੱਗਦੀ ਹੈ, ਕਿਉਂਕਿ ਸਾਰਾ ਸੂਟ ਹੀ ਗਲੇ ਤੇ ਉੱਪਰ ਟਿਕਿਆ ਹੁੰਦਾ ਵਾ। ਤੇ ਜਿੰਨਾ ਕੁ ਤੁਹਾਤੋਂ ਹੁੰਦਾ ਚਲੋ ਪੇਸਟਿੰਗ ਪੇਪਰ ਲਗਾ ਕੇ ਹਨਾ, ਜੇ ਬੁਕਰਮ ਵਿੱਚ ਆਪਾਂ ਨੂੰ ਦਿੱਕਤ ਆਉਂਦੀ ਹੈ, ਇੱਦਾਂ ਤੁਸੀਂ ਗਲੇ ਜ਼ਰੂਰ ਬਣਾਇਆ ਕਰੋ। ਕਿ ਬਹੁਤ ਮੇਰੀਆਂ ਭੈਣਾਂ ਹਨਾ ਕਿ ਸਿਲਾਈ ਇੱਦਾਂ ਹੀ ਮਤਲਬ ਲਗਾ ਦਿੰਦੀਆਂ ਨੇ ਨਾਲ ਨਾਲ ਤੇ ਕੱਪੜਾ ਅੰਦਰ ਫੋਲਡ ਕਰ ਦਿੰਦੀਆਂ ਨੇ। ਉਹ ਹੈ ਕਿ ਆਪਣਾ ਜੋ ਚੰਗੀ ਤਰ੍ਹਾਂ ਉਹਦੀ ਫਿਨਿਸ਼ਿੰਗ ਨਹੀਂ ਆਉਂਦੀ ਤੇ ਵੀ ਜੋ ਆਪਣਾ ਫਿਰ ਮਤਲਬ ਮਜ਼ਬੂਤੀ ਵਾਲਾ ਕੰਮ ਨਹੀਂ ਹੁੰਦਾ। ਤੇ ਗਲਾ ਜਦੋਂ ਆਪਾਂ ਨਾ ਮਤਲਬ ਸੂਟ ਪਾਉਂਦੇ ਤੇ ਇੱਥੋਂ ਆਹ ਚੀਜ਼ ਆਪਾਂ ਨੂੰ ਆਪਣੇ ਨੂੰ ਲੱਗਦੀ ਹੈ ਕਿ ਇੱਥੇ ਆਪਣਾ ਨਾ ਕਿ ਹਲਕੀ ਹਲਕੀ ਜਿਹੀ ਕਿ ਚੰਗੀ ਤਰ੍ਹਾਂ ਆਪਾਂ ਨੂੰ ਇਹ ਚੀਜ਼ ਮਤਲਬ ਮਜ਼ਬੂਤ ਨਹੀਂ ਲੱਗਦੀ ਹੈਗੀ ਗਲੇ ਤੋਂ, ਕਿਉਂਕਿ ਮੇਨ ਸੂਟ ਦਾ ਗਲਾ ਹੁੰਦਾ ਵਾ। ਜੇ ਆਪਣਾ ਗਲਾ ਸਹੀ ਢੰਗ ਨਾਲ ਬਣਿਆ ਹੋਊਗਾ ਤੇ ਬਾਕੀ ਸੂਟ ਦੀ ਫਿਟਿੰਗ ਆ ਉਹ ਪਰਫੈਕਟ ਲੱਗੂਗੀ ਆਪਾਂ ਨੂੰ। ਤੁਹਾਨੂੰ ਲਾਈਵ ਵਧੀਆ ਲੱਗਦਾ ਜੀ, ਪਲੀਜ਼ ਤੁਸੀਂ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਕਿ ਮੇਰੀ ਇੱਕ ਛੋਟੀ ਜਿਹੀ ਤੁਹਾਡੇ ਕੋਲ ਰਿਕੁਐਸਟ ਹੈ ਜੀ, ਲਾਈਕ ਕਰਿਆ ਕਰੋ ਤੁਸੀਂ, ਕਿਉਂਕਿ ਲਾਈਕ ਦੇ ਨਾਲ ਆਪਾਂ ਨੂੰ ਨਾ ਪਤਾ ਲੱਗ ਜਾਂਦਾ ਕਿ ਆਪਣਾ ਕੰਮ ਆ ਜੋ ਹਨਾ ਅੱਗੇ ਤੋਂ ਅੱਗੋਂ ਪਸੰਦ ਕੀਤਾ ਜਾਂਦਾ ਵਾ। ਪਲੀਜ਼ ਤੁਸੀਂ ਲਾਈਕ ਕਰਿਆ ਕਰੋ।
ਤੇ ਅੱਗੇ ਆਪਾਂ ਕੋਈ ਵਧੀਆ ਲਾਈਵ ਦੇ ਵਿੱਚ ਕੋਈ ਇੱਦਾਂ ਹਨਾ ਕਿ ਹੋਰ ਕੰਮ ਤੁਹਾਡਾ ਸਾਂਝਾ ਕਰਾਂਗੇ ਜੋ ਆਪਾਂ ਸੌਖੇ ਤਰੀਕੇ ਨਾਲ ਬਣਾ ਸਕਦੇ ਹਾਂ। ਬਸ ਇੱਕ ਆਪਾਂ ਲਾਈਵ ਦੇ ਵਿੱਚ ਬਣਾਉਣ ਵਾਸਤੇ, ਆਪਾਂ ਨੂੰ ਦਿਖਾਉਣ ਵਾਸਤੇ ਟਾਈਮ ਲੱਗ ਜਾਂਦਾ। ਜੇ ਵੈਸੇ ਆਪਾਂ ਨੋਰਮਲ ਆਪਾਂ ਬਣਾਉਣਾ ਹੋਵੇ ਤੇ ਗਲਾ ਬਸ ਮਸਾਂ ਇਹ 5 ਮਿੰਟ ਮਸਾਂ ਲੱਗਦੇ ਨੇ ਬਣਾਉਣ ਨੂੰ। 5 ਮਿੰਟਾਂ ਦੇ ਵਿੱਚ ਆਪਾਂ ਇੱਦਾਂ ਦਾ ਗਲਾ ਜੋ ਬਣਾ ਸਕਦੇ ਹਾਂ। ਤੇ ਵੀਡੀਓ ਬਣਾਉਣ ਵੇਲੇ ਥੋੜ੍ਹਾ ਆਪਾਂ ਨੂੰ ਹਨਾ ਕਿ ਇਹ ਚੀਜ਼ ਦਾ ਧਿਆਨ ਰੱਖਣਾ ਪੈਂਦਾ। ਇਸ ਕਰਕੇ ਮੈਂ ਵੀਡੀਓ ਮਤਲਬ ਨਹੀਂ ਬਣਾਈ, ਤਾਂ ਹੀ ਮੈਂ ਲਾਈਵ ਦੇ ਵਿੱਚ ਤੁਹਾਨੂੰ ਦਿਖਾਇਆ ਵਾ ਕਿ ਕਈ ਵਾਰੀ ਆਪਾਂ ਐ ਹੁੰਦਾ ਨਾ, ਵੀਡੀਓ ਨੂੰ ਆਪਾਂ ਕੱਟ ਕੱਟ ਕੇ ਦਿਖਾਉਣੇ ਆ ਨਾ, ਕਿ ਰੁਕ ਰੁਕ ਕੇ ਵਿੱਚੋਂ ਫਾਈਨਲ ਲੁੱਕ ਦਿਖਾਉਣੇ ਆ, ਕਿ ਇਸ ਕਰਕੇ ਹਨਾ ਕਿ ਆਪਾਂ ਲਾਈਵ ਦਿਖਾਉਣੇ ਹੁੰਦੇ ਆ ਕਿ ਆਪਾਂ ਇੱਦਾਂ ਸੌਖੇ ਤਰੀਕੇ ਨਾਲ ਲਗਾ ਸਕਦੇ ਹਾਂ। ਬਾਕੀ ਜੋ ਆਪਣਾ ਸੂਟ ਕੰਪਲੀਟ ਹੋ ਗਿਆ ਤੇ ਤੁਹਾਡੇ ਨਾਲ ਇਸ ਦੀ ਵੀਡੀਓ ਵੀ ਸਾਂਝੀ ਕਰਾਂਗੇ ਤੇ ਫਾਈਨਲ ਲੁੱਕ ਜੋ ਸੂਟ ਦੀ ਦਿਖਾਵਾਂਗੇ ਤੁਹਾਨੂੰ, ਇਹ ਕਿੱਦਾਂ ਦਾ ਆਪਾਂ ਨੇ ਤਿਆਰ ਕੀਤਾ ਵਾ। ਤੇ ਇੱਕ ਆਪਣੀ ਛੋਟੀ ਜਿਹੀ ਰਿਕੁਐਸਟ ਹੈ ਜੀ, ਜੇ ਤੁਸੀਂ ਸਾਡੇ ਲਾਈਵ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰਿਓ ਜੀ। ਤੇ ਅੱਜ ਦੇ ਲਾਈਵ ਦੇ ਵਿੱਚ ਆਪਣਾ ਜੋ ਟਾਈਮ ਹੈ ਜੀ, ਉਹ ਪੂਰਾ ਹੋ ਗਿਆ ਵਾ ਤੇ ਆਪਣਾ ਕੰਮ ਵੀ ਜੋ ਆਪਾਂ ਨੇ ਕੰਪਲੀਟ ਕਰ ਲਿਆ ਵਾ। ਤੇ ਆਪਾਂ ਕੰਮ ਦੇ ਬਦੌਲਤ ਹੀ ਆਪਾਂ ਨਾ ਲਾਈਵ ਪਾਉਣੇ ਆ। ਜਦੋਂ ਆਪਣਾ ਹੁਣ ਕੰਮ ਪੂਰਾ ਪ੍ਰੋਪਰ ਸਹੀ ਹੁੰਦਾ ਵਾ, ਓਨਾ ਤੱਕ ਆਪਾਂ ਲਾਈਵ ਨੂੰ ਹਨਾ ਜੁਆਇਨ ਕਰਕੇ ਰੱਖਦੇ ਹਾਂ। ਤੇ ਅਗਲੇ ਲਾਈਵ ਦੇ ਨਾਲ ਤੁਹਾਡੇ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਅੱਜ ਦੇ ਲਾਈਵ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਜਿਨ੍ਹਾਂ ਮੇਰੀਆਂ ਭੈਣਾਂ ਨੇ, ਮੇਰੇ ਭਰਾਵਾਂ ਨੇ ਲਾਈਵ ਦੇ ਵਿੱਚ ਨਾ ਮਤਲਬ ਆਪਦਾ ਹਿੱਸਾ ਦਿੱਤਾ ਵਾ ਜਾਂ ਤੁਸੀਂ ਲਾਈਵ ਨੂੰ ਦੇਖਿਆ ਵਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਓਕੇ ਜੀ, ਬਾਏ ਬਾਏ।